ਬੈਕਗ੍ਰਾਉਂਡ ਜੱਟੀ ਦਾ ਲਾਹੌਰ ਤੋਂ, ਰੈਜ਼ੀਡੈਂਸ ਜ਼ਿਲ੍ਹਾ ਲੁਧਿਆਣਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ, ਕੀ ਹਾਲ ਚਾਲ? ਸਾਡਾ ਬਹੁਤ ਵਧੀਆ, ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ। ਹਾਂਜੀ, ਅੱਜ ਕੱਢਦੇ ਆ ਇੱਕ ਹੋਰ ਨਵਾਂ ਸੱਪ ਤੇ ਜਿਹੜੇ ਜ਼ਿਆਦਾ ਚਾਂਬਲਦੇ ਨੇ ਉਹਨਾਂ ਦੇ ਲੜਾਉਂਦੇ ਨੇ ਮੱਖ। ਚਾਂਬਲਣ ਤੋਂ ਯਾਦ ਆਇਆ, ਸਾਡਾ ਵਿਰਸਾ ਕਿੰਨਾ ਅਮੀਰ ਹੈ। ਪੰਜਾਬੀ ਪਹਿਰਾਵਾ, ਖਾਣ ਪਾਣ, ਸੱਭਿਆਚਾਰ, ਕਿੰਨੀਆਂ ਅਮੀਰ ਵਿਰਾਸਤਾਂ ਨੇ ਸਾਡੇ ਕੋਲ ਤੇ ਅੱਜ ਅਸੀਂ ਭੁੱਲਦੇ ਜਾ ਰਹੇ ਹਾਂ। ਪਰ ਇੱਕ ਬੀਬੀ ਹੈ ਜਿਹੜੀ ਅੱਜ ਵੀ ਸਿਰ ਤੋਂ ਚੁੰਨੀ ਨਹੀਂ ਲਹਿਣ ਦਿੰਦੀ ਤੇ ਸਾਦਗੀ, ਸੰਗ, ਸ਼ਰਮ ਤੇ ਉਹਦਾ ਗਹਿਣਾ ਹੈ। ਚਲੋ ਦੇਖਦੇ ਹਾਂ ਕਿਹੜੀ ਬੀਬੀ ਹੈ।
ਰੇਸ਼ਮੀ ਸਲਵਾਰ ਕੁੜਤਾ ਜਾਲੀ ਦਾ।
Oh my God.
ਬਦਤਮੀਜ਼।
ਹਾਂ, ਆ ਕੀ? ਮੈਂ ਤਾਂ ਬੀਬੀ ਦੀਆਂ ਸਿਫਤਾਂ ਕਰਦੀ ਨਹੀਂ ਥੱਕਦੀ ਤੇ ਬੀਬੀ ਉੱਤੇ ਉੱਤੇ ਸੰਗ ਤੇ ਥੱਲੋਂ ਪੂਰੀ ਨੰਗ।
ਤਲੀ ਤੇ ਟਿਕਾਈ ਫਿਰਦੀ, ਮੈਂ ਵੀ ਮਾਪਿਆਂ ਦੀ ਕੱਲੀ ਕੱਲੀ ਧੀ।
ਆਂਟੀ, ਜਿੰਨਾ ਤੁਹਾਡਾ ਸਰੀਰ ਹੈ ਨਾ, ਜਿੰਦ ਉੱਦਾਂ ਵੀ ਤਲੀ ਤੇ ਟਿਕੀ ਰਹਿੰਦੀ ਹੋਣੀ ਆ, ਕਿਉਂਕਿ ਅੰਦਰ ਜਾਣ ਨੂੰ ਤੇ ਉਹਨੂੰ ਰਸਤਾ ਲੱਭਦਾ ਨਹੀਂ ਹੋਣਾ ਤੇ ਵਿਚਾਰੀ ਰਸਤਾ ਲੱਭਦੀ ਹੰਭ ਜਾਂਦੀ ਹੋਣੀ ਆ, ਹੰਭ ਹਾਰ ਕੇ ਵਿਚਾਰੀ ਤਲੀ ਤੇ ਹੀ ਆ ਜਾਂਦੀ ਆ।
भाईजान, कुछ ज्यादा नहीं हो गया ये? मतलब कुछ
ਅੱਛਾ।
ਵੰਗ ਬਣਵਾ ਕੇ ਦੇਣੀ ਇਹਨੇ। ਉਹ ਪਹਿਲਾਂ ਅੰਡੇ ਚੋਂ ਤਾਂ ਨਿਕਲ ਜਾ ਟਿੱਡਿਆ ਜਿਹਾ। ਇਹੋ ਜਿਹੇ ਜਵਾਕ ਘਰੋਂ ਟੌਫੀਆਂ ਲੈਣ ਲਈ ਵੀ ਪੈਸੇ ਲੇਟ ਲੇਟ ਕੇ ਮੰਗਦੇ ਹੁੰਦੇ ਆ ਕਿ ਮੰਮੀ ਮੰਮੀ, ਮੈਂ ਟੌਫੀਆਂ ਖਾਣੀਆਂ, ਮੈਨੂੰ ਪੈਸੇ ਦੇ ਦੇ, ਪੈਸੇ ਦੇ ਦੇ, ਨਹੀਂ ਤਾਂ ਮੈਂ ਸਾਰਾ ਦਿਨ ਰੋਟੀ ਨਹੀਂ ਖਾਣੀ। ਤੇ ਇਹਨੇ ਵੰਗਾਂ ਬਣਵਾ ਕੇ ਦੇਣੀਆਂ। ਚੱਲ ਹੌਲੀ ਜਿਹੀ ਦੱਸ ਦੇ ਮੈਨੂੰ, ਵੰਗ ਤੂੰ ਬਣਵਾ ਕੇ ਦੇਣੀ ਹੈ ਕਿ ਤੇਰੇ ਡੈਡੀ ਨੇ?
अंगारों का अंबर सा लगता है मेरा सावन।
ਹਾਏ ਹਾਏ, ਉਲਟੀ ਆਂਦੀ ਓਏ ਦੇਖ ਕੇ ਤੈਨੂੰ ਯਾਰ। ਯਾਰ, ਵਿਆਹ ਕੇ ਤੇ ਲੈ ਆਇਆ, ਹੁਣ ਇਹਦਾ ਕਰੇਂਗਾ ਕੀ? ਉਹ ਮੇਰਾ ਮਤਲਬ ਕਰ ਤਾਂ ਲਵੇਂਗਾ, ਪਰ ਇੰਟਰੋਡਿਊਸ ਕੀ ਕਹਿ ਕੇ ਕਰਵਾਏਂਗਾ ਕਿ ਆਹ ਤੁਹਾਡੀ ਭਰਜਾਈ ਹੈ ਕਿ ਭਰਜਾਇਆ? ਵੀਰੇ, ਆਹ ਸਮਝਾ ਦੇ ਮੈਨੂੰ ਬਸ। ਆਵਾ ਹੀ ਊਤ ਗਿਆ ਓਏ, ਆਵਾ ਹੀ ਊਤ ਗਿਆ, ਜਮਾਂ ਹੀ ਆਵਾ ਊਤ ਗਿਆ। ਉਹ ਤੁਹਾਡੇ ਘਰ ਦੇ ਵੀ ਕਹਿੰਦੇ ਹੋਣੇ ਓਏ, ਉਹ ਜੰਮਣ ਵੇਲੇ ਪਾਈ ਪੰਜੀਰੀ, ਜੰਮਣ ਵੇਲੇ ਪਾਈ ਪੰਜੀਰੀ, ਵਿਆਹੁਣ ਵੇਲੇ ਰੋਏ, ਸਾਰੇ ਪਿੰਡ ਵਿੱਚ ਵੀ ਹੋ ਗਈ ਮੋਏ ਮੋਏ, ਸਾਰੇ ਪਿੰਡ ਵਿੱਚ ਵੀ ਹੋ ਗਈ ਮੋਏ ਮੋਏ, ਸਾਰੇ ਪਿੰਡ।
ਸੰਗਦੀ ਤੇਰੇ ਮੂਹਰੇ ਆ ਕੇ ਹਰ ਵਾਰ।
ਤਿੱਖੀ ਮੇਰੀ ਤੇ ਤੋਂ ਹੋ ਜਾ ਕਿਤੇ ਬਾਹਰ।
ਮੰਮੀ ਕਿੱਥੇ ਤੇਰੀ ਜਿੱਤੋਂ ਵੱਜੀ ਆਣਾ ਚਾਰ, ਪੁਆ ਕੇ ਚੂੜਾ ਤੇਰਾ ਉਹਨੇ ਮਾਰ ਆਣਾ ਬਾਹਰ, ਟਿੱਡੀ ਜੇ ਵੀ ਹੁਣ ਦੇਖੋ ਬਣਦੀ ਸਟਾਰ।
ਪੰਗਾ ਤਾਂ ਬਰਾਬਰ ਦੇ ਨਾਲ ਲਈਦਾ ਛੋਟੇ ਵੀਰ, ਤੇਰਾ ਤਾਂ ਮੇਰਾ ਬਹੁਤ ਫਰਕ ਹੈ। ਜਾ ਜਵਾਕਾਂ ਨਾਲ ਪਬਜੀ ਪੁਬਜੀ ਖੇਲ। ਰੱਬ ਸਿੰਘ ਠਾ ਠਾ।
ਆਹ ਦੇਖ ਲਓ ਇੱਕ ਵੱਡਾ ਬਦਮਾਸ਼, ਦੰਦ ਦੇਖ ਇਹਦੇ ਕਿੱਧਰ ਨੂੰ ਜਾਂਦੇ ਆ ਓਏ, ਤੇ ਗੂੰ ਮਾਂ ਤੋਂ ਧਵਾਉਣ ਦੀ ਉਮਰ 'ਚ ਗੋਲੀਆਂ ਚਲਾਉਣ ਦੀ ਗੱਲ ਕਰਦਾ ਪਿਆ। ਕੀੜੀ ਜਿਹੀ ਨਾ ਹੋਵੇ, ਕਿਸੇ ਦੇ ਪੈਰ ਪੂਰ ਥੱਲੇ ਨਾ ਆ ਜੀ ਓਏ, ਮੁੜ ਕੇ ਲੱਭਣੇ ਵੀ ਨਹੀਂ ਓ। ਪੰਗੇ ਲੈਣ ਲੱਗਿਆ ਵੱਡਿਆਂ ਨਾਲ ਤੂੰ ਬਣਦਾ ਵੱਡਾ ਸਨੀ ਦਿਓਲ। ਓਏ ਜਾ ਜਾ ਕੇ ਹੋਮਵਰਕ ਹੋਮਵਰਕ ਕਰ, ਨਹੀਂ ਤਾਂ ਸਕੂਲੇ ਜਾ ਕੇ ਠਾਹ ਠਾਹ ਹੋ ਜਾਣੀ ਆ। ਫਿਰ ਤੇਰੇ ਵਰਗੇ ਮੰਮੀ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਆ, ਮੰਮੀ ਡੌਨ ਫਿਰ ਬਣਦੀ ਆ। ਫਿਰ ਮੰਮੀ ਨੂੰ ਕਹਿੰਦੇ ਹੁੰਦੇ, ਮੰਮੀ ਮੰਮੀ ਹਾਏ ਮੈਨੂੰ ਮੈਡਮ ਨੇ ਮਾਰਿਆ, ਚੱਲ ਅੱਜ ਹੀ ਚੱਲ ਸਕੂਲ ਮੇਰੇ ਨਾਲ, ਮੈਡਮ ਨਾਲ ਗੱਲ ਕਰਕੇ ਆ।
वीडियो चल रहा जो चोदिया। अरे सर हमर ससुर के बेटा दह बुढ़ के।
ਉਹ ਕੋਈ ਤਾਂ ਸੰਗ ਕਰ ਲੋ ਏ, ਕੋਈ ਤਾਂ ਸੰਗ ਕਰ ਲੋ। ਲਾ ਦੋ ਇਹਨੂੰ ਵੀ ਲਾ ਦੋ, ਜਿਹੜੀ ਉੱਪਰ ਪਾਈ ਉਹ ਵੀ ਲਾ ਦੋ, ਚੁੰਨੀ ਲਾ ਦੋ, ਸਾਰਾ ਕੱਛੇ ਬਨੈਣਾਂ ਲਾ ਦੋ, ਸਾਰਾ ਕੁਛ ਲਾ ਦੋ, ਜਨਤਾ ਨੂੰ ਦਿਖਾ ਦਿਓ। ਹੈਂ, ਤੁਹਾਨੂੰ ਫੇਮਸ ਹੋਣ ਦਾ ਇੰਨਾ ਕੀੜਾ ਚੜ੍ਹਿਆ ਓਏ, ਇੰਨਾ ਕੀੜਾ ਚੜ੍ਹਿਆ ਤੁਸੀਂ ਓਏ, ਕਿਸੇ ਦੀ ਸੰਗ ਸ਼ਰਮ ਨਹੀਂ ਕਰਦੇ ਓਏ। ਤੁਹਾਨੂੰ ਇੰਨਾ ਚਾਹੀਦਾ, ਹੱਦ ਹੋ ਗਈ ਤੁਹਾਡੇ ਵਾਲੀ। ਜਦੋਂ ਇਹਨਾਂ ਵਰਗੀਆਂ ਦੀ ਫਿਰ ਮਸ਼ਹੂਰੀ ਹੋ ਜਾਂਦੀ ਆ, ਫਿਰ ਇਹ ਝੰਡੇ ਚੱਕ ਲੈਂਦੀਆਂ ਜੀ, ਮੁੰਡੇ ਗਲਤ ਆ, ਕੁੜੀਆਂ ਨੂੰ ਕੁੜੀਆਂ ਦੇ ਹੱਕ ਚਾਹੀਦੇ ਆ, ਕੁੜੀਆਂ ਨੂੰ ਕੁੜੀਆਂ ਦੇ ਹੱਕ ਚਾਹੀਦੇ ਆ, ਸਾਨੂੰ ਇਨਸਾਫ ਚਾਹੀਦਾ। ਉਹ ਪਹਿਲਾਂ ਤੁਹਾਡਾ ਇਨਸਾਫ ਸੁੱਥਣਾ 'ਚ ਵੜ ਜਾਂਦਾ ਓਏ। ਹਾਂ ਹਾਂ, ਤੁਸੀਂ ਕਰ ਲਓ ਪਹਿਲਾਂ, ਅਸੀਂ ਦੇਖਦੇ ਪਏ ਹਾਂ, ਕੋਈ ਗੱਲ ਨਹੀਂ, ਬਾਅਦ 'ਚੋਂ ਗਾਣਾ ਗਾ ਲਿਓ, ਪਹਿਲਾਂ ਕੰਟੀਨਿਊ ਕਰ ਲਓ ਆਪਦਾ ਕੰਮ ਜਿਹੜਾ ਕਰਦੇ ਸੀਗੇ। ਨਾ ਸੁਹਾਗ ਰਾਤ ਵੀ ਇੱਥੇ ਮਨਾ ਦਿਓ, ਹੈਂ, ਸਾਰੀ ਜਨਤਾ ਨੂੰ ਸਵਾਦ ਆਜੂ, ਨਾਲੇ ਨਾਲੇ ਤੁਹਾਡਾ ਸਾਜੂ, ਤੁਸੀਂ ਮਸ਼ਹੂਰ ਹੋ ਜਾਓ। ਹੈਂ, ਕਰਨੀਆਂ ਤੇ ਇਹੋ ਜਿਹੀਆਂ ਟੁੱਚੀਆਂ ਹਰਕਤਾਂ ਹੀ ਆ, ਟੁੱਚੀਆਂ ਹਰਕਤਾਂ ਕਰ ਕਰਕੇ ਮਸ਼ਹੂਰ ਹੋਣਾ ਹੈ। ਹੋ ਲਓ ਹੋ ਲਓ, ਅਸੀਂ ਬੈਠੇ ਹਾਂ, ਵੇਟ ਕਰਦੇ ਹਾਂ। ਹੁਣ ਗਾਣਾ ਹੀ ਗਾਉਣਾ ਹੈ ਬਸ। ਹੈਂ, ਹੈ ਤੁਹਾਨੂੰ ਭੋਰਾ ਸ਼ਰਮ ਤੁਹਾਨੂੰ ਹੈ? ਤੁਹਾਡੇ ਕਿਤੇ ਤੁਹਾਡੇ ਗਿੱਟੇ ਨਹੀਂ ਸੇਕੇ ਤੁਹਾਡੇ ਮਾਂ ਪਿਓ ਨੇ? ਹੈਂ ਹੈਂ, ਦੁਰ ਫਿੱਟੇ ਮੂੰਹ ਮੈਂ ਕਹਿੰਦੀ ਤੁਹਾਡੇ। ਤੁਹਾਨੂੰ ਫੋਨ ਕਿਹੜੇ ਕੰਜਰ ਨੇ ਫੜਾ ਤੇ? ਹੈਂ, ਪਹਿਲਾਂ ਤਾਂ ਉਹਦੇ ਹੱਥ ਵੱਢਣੇ ਚਾਹੀਦੇ ਜਾ ਕੇ। ਬੈੱਡ 'ਤੇ ਫੋਨ, ਟੋਇਲਟ 'ਚ ਫੋਨ, ਟੱਟੀ ਕਰਨ ਜਾਂਦੇ ਤਾਂ ਫੋਨ, ਹੱਗਣ ਮੂਤਣ, ਖਾਣ ਪੀਣ, ਸੁਹਾਗ ਰਾਤ ਮਨਾਉਣ ਤੱਕ ਦੇ ਤੁਹਾਡੇ ਕੋਲ ਫੋਨ ਹੁੰਦੇ ਆ। ਉਹ ਕੈਮਰਾ ਤੁਸੀਂ ਔਨ ਕਰਕੇ ਬਹਿ ਜਾਂਦੇ ਆ ਕਿ ਹੈਲੋ ਗਾਇਸ, ਅੱਜ ਸਾਡੀ ਸੁਹਾਗ ਰਾਤ ਆ, ਜਾਓ ਦੇਖ ਲਓ, ਤੁਸੀਂ ਵੀ ਮਜ਼ੇ ਲੈ ਲਓ। ਤੁਹਾਡਾ ਇਹੀ ਕੁਛ ਦੇਖ ਦੇਖ ਕੇ ਤਾਂ ਸਾਡੇ ਐਨਕਾਂ ਲੱਗ ਗਈਆਂ ਹੈ।
ਹੁਣ ਸਾਡੀ ਜਾਨ ਲੈ ਕੇ ਮੰਨਣਾ ਹੈ। ਉਹ ਬੱਸ ਕਰ ਜੋ, ਰੱਬ ਦਾ ਵਾਸਤਾ ਹੀ, ਹੱਥ ਜੋੜੇ ਤੁਹਾਡੇ ਮੂਹਰੇ ਹੈਂ। ਚਲੋ ਹੋਰ ਸਾਡੇ ਪਿਆਰੇ ਸਰੋਤਿਆਂ ਨੂੰ ਸਾਡੀ ਵੀਡੀਓ ਕਿਵੇਂ ਲੱਗੀ? ਤੇ ਚੈਨਲ ਮੈਂ ਪਹਿਲਾਂ ਵੀ ਖੋਲ੍ਹਿਆ ਸੀਗਾ, ਫਿਰ ਮੈਂ ਬੰਦ ਕੀਤਾ, ਉੱਤੇ ਰੀਚ ਨਹੀਂ ਸੀ ਵਧੀਆ ਆਈ। ਆਹ ਹੁਣ ਮੈਂ ਦੂਸਰਾ ਚੈਨਲ ਸਟਾਰਟ ਕੀਤਾ। ਪਲੀਜ਼ ਮੇਰੇ ਚੈਨਲ ਦੀ ਰੀਚ ਵਧਾਉਣ ਲਈ ਮੈਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਦੱਸਣਾ ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.
ਖੋਰੇ ਕਿਹੜੀ ਯਾਰੀ ਦੀ ਦੁਹਾਈ ਜਾ ਜਾ ਪਈ, ਅੱਜ ਤੈਨੂੰ ਸਿਮਰਨ ਕਿਵੇਂ ਯਾਦ ਆਈ।